ਪੰਜਾਬ 'ਚ ਪਿਛਲੇ ਦਿਨੀ ਪਏ ਮੀਂਹ ਨੇ ਗਰਮੀ ਤੋਂ ਰਾਹਤ ਦਿਵਾਈ ਹੈ। ਚੰਡੀਗੜ੍ਹ ਸਣੇ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ 'ਚ ਮੀਂਹ ਪੈਣ ਦੇ ਨਾਲ ਗਰਮੀ ਤੋਂ ਪਰੇਸ਼ਾਨ ਲੋਕਾਂ ਦੇ ਚਿਹਰੇ ਖਿੜੇ ਨੇ। ਤਾਪਮਾਨ 'ਚ ਸੱਤ ਡਿਗਰੀ ਤੱਕ ਦੀ ਗਿਰਾਵਟ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਨੇ ਕੱਲ੍ਹ ਤੇ ਪਰਸੋਂ ਤੱਕ ਤੇਜ਼ ਹਵਾਵਾਂ ਦੇ ਨਾਲ ਹਲਕੇ ਮੀਂਹ ਪੈਣ ਦੀ ਸੰਭਾਵਨਾ ਜ਼ਾਹਰ ਕੀਤੀ ਹੈ। ਜ਼ਿਆਦਾ ਤੋਂ ਜ਼ਿਆਦਾ ਤਾਪਮਾਨ ਚੌਂਤੀ ਡਿਗਰੀ ਤੱਕ ਦਰਜ ਕੀਤਾ ਗਿਆ। ਨਾਭਾ ਦੇ ਫਤਿਹਗੜ੍ਹ ਸਾਹਿਬ 'ਚ ਪਏ ਤੇਜ਼ ਮੀਂਹ ਦੇ ਨਾਲ ਸੜਕਾਂ ਤੇ ਪਾਣੀ ਭਰ ਗਿਆ ਤੇ ਕਿਸ ਤਰੀਕੇ ਨਾਲ ਮੌਸਮ ਮੌਸਮ ਜੋ ਹੈ ਉਹ ਖੁਸ਼ਗਵਾਰ ਬਣਿਆ ਹੋਇਆ ਹੈ। ਪਿਛਲੇ ਦੋ ਦਿਨਾਂ ਤੋਂ ਬੱਦਲਵਾਹੀ ਹੈ, ਹਲਕਾ ਹਲਕਾ ਮੀਂਹ ਪੈ ਰਿਹਾ, ਜਿਸ ਦੇ ਨਾਲ ਅੱਤ ਦੀ ਪੈ ਰਹੀ ਗਰਮੀ ਦੇ ਕਰਕੇ ਲੋਕਾਂ ਨੂੰ ਇਸ ਪੈ ਰਹੀ ਮੀਂਹ ਦੇ ਨਾਲ ਥੋੜੀ ਬਹੁਤ ਨਿਜਾਤ ਜ਼ਰੂਰ ਮਿਲੀ ਹੈ। ਫਤਿਹਗੜ੍ਹ ਸਾਹਿਬ ਦੀਆਂ ਤਸਵੀਰਾਂ, ਕਿਸ ਤਰੀਕੇ ਨਾਲ ਝੋਨੇ ਦੀ ਲਵਾਈ ਦੇ ਲਈ ਵੀ ਅੱਜ ਜੋ ਮੀਂਹ ਹੈ ਕਾਫੀ ਲਾਹੇਵੰਦ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਜੁੜਨਗੇ ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ ਤੇ ਦੂਸਰੇ ਪਾਸੇ ਚੰਡੀਗੜ੍ਹ ਤੋਂ ਮਨੋਜ ਰਾਠੀ। ਮੈਂ ਸਭ ਤੋਂ ਪਹਿਲਾਂ ਰੁਖ ਕਰਾਂਗੀ ਮਨੋਜ ਰਾਠੀ, ਜੋ ਕਿ ਸੁਖਨਾ ਲੇਕ ਮੌਜੂਦ ਨੇ। ਚੰਡੀਗੜ੍ਹ ਦਾ ਮੌਸਮ ਮਨੋਜ ਖੁਸ਼ਗਵਾਰ ਬਣਿਆ ਹੋਇਆ ਹੈ, ਤੁਸੀਂ ਸੁਖਨਾ ਲੇਕ ਤੇ ਮੌਜੂਦ ਹੋ, ਕਿੰਨੀ ਕੁ ਆਮਦ ਇੱਥੇ ਸੈਲਾਨੀਆਂ ਦੀ ਵੇਖਣ ਨੂੰ ਮਿਲ ਰਹੀ ਹੈ?
ਬਿਲਕੁਲ ਸਰਬਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਮੌਸਮ ਦਾ ਮਿਜ਼ਾਜ ਹੁਣ ਲਗਾਤਾਰ ਬਦਲ ਰਿਹਾ ਹੈ, ਗਰਮੀ ਤੋਂ ਜ਼ਰੂਰ ਰਾਹਤ ਦੇਖਣ ਨੂੰ ਮਿਲ ਰਹੀ ਹੈ ਔਰ ਮੌਸਮ ਵਿਭਾਗ ਦੀ ਮੰਨੀਏ ਤੇ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਦਈਏ। ਹਾਲਾਂਕਿ ਅੱਜ ਬੋਟਿੰਗ ਬੰਦ ਕੀਤੀ ਹੋਈ ਹੈ ਕਿਉਂਕਿ ਸਵੇਰ ਤੋਂ ਹੀ, ਰਾਤ ਤੋਂ ਹੀ ਜਿਹੜੀ ਕਾਫੀ ਜ਼ਿਆਦਾ ਬਰਸਾਤ ਹੋ ਰਹੀ ਸੀ, ਜਿਸ ਕਰਕੇ ਬੋਟਿੰਗ, ਕਿਉਂਕਿ ਜ਼ਿਆਦਾ ਜਿਹੜਾ ਮੀਂਹ ਪੈਂਦਾ ਤਾਂ ਬੋਟਿੰਗ ਜਿਹੜੀ ਉਹ ਬੰਦ ਕਰ ਦਿੱਤੀ ਜਾਂਦੀ ਹੈ। ਲੇਕਿਨ ਸੁਖਨਾ ਲੇਕ ਦੀ ਇਹ ਤਸਵੀਰਾਂ ਨੇ, ਮੌਸਮ ਕਾਫੀ ਖੁਸ਼ਗਵਾਰ ਨੇ। ਹਾਲਾਂਕਿ ਜਿਹੜੇ ਟੂਰਿਸਟ ਨੇ ਉਹ ਜ਼ਰੂਰ ਇੱਥੇ ਆਉਂਦੇ ਨੇ ਆਪਣੇ ਦੋਸਤਾਂ ਦੇ ਨਾਲ, ਆਪਣੇ ਫੈਮਿਲੀ ਦੇ ਨਾਲ, ਕਿਉਂਕਿ ਰੋਜ਼ਾਨਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਮੌਸਮ ਦਾ ਅਪਡੇਟ ਦੇਣ ਲਈ ਔਰ ਮੌਸਮ ਵਿਭਾਗ ਦੀ ਜਿਹੜੀ ਜਾਣਕਾਰੀ ਹੈ ਕਿ ਕੱਲ ਸ਼ਾਮ ਤੋਂ, ਯਾਨੀ ਉੱਨੀ ਦੀ ਸ਼ਾਮ ਤੋਂ ਲੈ ਕੇ ਵੀਹ, ਇੱਕੀ, ਬਾਈ, ਤੇਈ ਹੈਵੀ ਰੇਨਫਾਲ ਹੈਵੀ ਰੇਨਫਾਲ ਦਾ ਅਲਰਟ ਵੀ ਜਾਰੀ ਕੀਤਾ ਗਿਆ ਹੈ। ਚੰਡੀਗੜ੍ਹ ਹੀ ਨਹੀਂ ਬਲਕਿ ਚੰਡੀਗੜ੍ਹ ਸਮੇਤ ਪੰਜਾਬ ਦੇ ਕਈ ਜਿਹੜੇ ਸਾਊਥ ਵੈਸਟਰਨ ਪਾਰਟਸ ਨੇ ਉੱਥੇ ਹੈਵੀ ਰੇਨਫਾਲ ਦਾ ਅਲਰਟ ਦਿੱਤਾ ਗਿਆ ਹੈ ਔਰ ਇਸ ਕਰਕੇ ਕਈ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ। ਸੁਖਨਾ ਲੇਕ ਦੀ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਮੌਸਮ ਕਾਫੀ ਸੁਹਾਵਣਾ ਹੈ ਔਰ ਰਾਤ ਚੰਡੀਗੜ੍ਹ ਸਮੇਤ ਕਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ ਔਰ ਜਿਸ ਕਰਕੇ ਮੌਸਮ ਦਾ ਜਿਹੜਾ ਟੈਂਪਰੇਚਰ ਹੈ ਉਹ ਕਾਫੀ ਡਾਊਨ ਹੋਇਆ ਹੈ, ਕਾਫੀ ਗਿਰਾਵਟ ਹੋਈ ਹੈ, ਕਿਉਂਕਿ ਪਿਛਲੇ ਦਿਨਾਂ ਜਿਸ ਤਰ੍ਹਾਂ ਦਾ ਗਰਮੀ ਦਾ ਕਹਿਰ ਦੇਖਣ ਨੂੰ ਮਿਲਿਆ ਸੀਗਾ ਉਸ ਕਰਕੇ ਹੁਣ ਕੁਝ ਨਾ ਕੁਝ ਰਾਹਤ ਜ਼ਰੂਰ ਦੇਖਣ ਨੂੰ ਮਿਲੀ ਹੈ ਔਰ ਲੋਕਾਂ ਨੂੰ ਵੀ ਕਾਫੀ ਰਾਹਤ ਹੈ, ਕਿਉਂਕਿ ਪਿਛਲੇ ਦਿਨਾਂ ਜਿਹੜਾ ਟੈਂਪਰੇਚਰ ਦੀ ਅਸੀਂ ਗੱਲ ਕਰ ਲਈਏ ਚੁਤਾਲੀ, ਪੰਤਾਲੀ, ਛਿਆਲੀ। ਜਿਹੜੇ ਲੋਕ ਵੀ ਇੱਥੇ ਜੁੜਨਗੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਭਾਜੀ, ਮੌਸਮ ਕਾਫੀ ਚੇਂਜ ਹੋਇਆ ਹੈ, ਅੱਜ ਤੁਸੀਂ ਆ ਰਹੇ ਹੋ, ਇੰਜੋਏ ਕਰ ਰਹੇ ਹੋ ਲੇਕ ਤੇ, ਦੱਸੋ ਜੀ।
ਹਾਂਜੀ, ਬਾਰਿਸ਼ ਦੇ ਹੋਣ ਨਾਲ ਕਾਫੀ ਫਰਕ ਪੈ ਗਿਆ, ਕੁਝ ਗਿਰਾਵਟ ਆਈ ਹੈ, ਲੇਕਿਨ ਅਜੇ ਵੀ ਪਸੀਨਾ ਪਸੀਨਾ, ਉਮਸ ਜੀ ਪੈ ਰਹੀ ਹੈ, ਹਿਊਮਿਡਿਟੀ ਹੈਗੀ ਹੈ।
ਯਾਨੀ ਹਿਊਮਿਡਿਟੀ ਹੈਗੀ ਹੈ,
ਇਹ ਪੰਜ ਚਾਰ ਵਾਰੀ ਅਗਰ ਰੈਗੂਲਰ ਬਾਰਿਸ਼ ਹੋਏਗੀ ਤੇ ਫਿਰ ਜਾ ਕੇ ਫਰਕ ਪਏਗਾ। ਫਿਲਹਾਲ ਇੱਕ ਅੱਧੀ ਹਲਕੀ ਬਾਰਿਸ਼ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਣ ਵਾਲਾ, ਤੇ ਰੈਗੂਲਰ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਮੌਸਮ ਵਿਭਾਗ ਨੇ ਦੱਸਿਆ, ਤਾਂ ਉਹਦੇ ਨਾਲ ਕਾਫੀ ਜ਼ਿਆਦਾ ਰਾਹਤ ਮਿਲੇਗੀ ਚੰਡੀਗੜ੍ਹ ਵਾਸੀਆਂ ਨੂੰ। ਤੇ ਚੰਡੀਗੜ੍ਹ ਵਾਸੀਆਂ ਨੂੰ ਮੈਂ ਤੇ ਇਹੀ ਅਪੀਲ ਕਰਦਾ ਕਿ ਆ ਮੌਸਮ ਵਧੀਆ ਆ ਰਿਹਾ, ਆਪਣਾ ਪਕੌੜੇ ਪਕੌੜੇ ਬਣਾਉਣ, ਪੂੜੇ ਪਾੜੇ ਖਾਣ, ਇੰਜੋਏ ਪੂਰਾ ਆਪਣਾ ਲਾਈਫ ਦਾ ਕਰਨ।
ਪੂਰਾ ਇੰਜੋਏ ਇੰਜੋਏ ਕਰੋ ਹੈ। ਹਾਂ,
ਇਹ ਬਹੁਤ ਮੌਜ ਮਸਤੀ ਕਰਨ, ਇੰਜੋਏ ਕਰਨ ਬਸ।
ਤੁਸੀਂ ਵੀ ਭਾਜੀ ਇੰਜੋਏ ਕਰ ਰਹੇ ਹੋ ਜਿੱਦਾਂ ਭਾਜੀ ਨੇ ਕਿਹਾ ਹੈ, ਲੇਕ ਤੇ ਕਰ ਰਹੇ ਹੋ ਇੰਜੋਏ?
ਬਹੁਤ ਜੀ, ਬਹੁਤ ਇੰਜੋਏ ਕਰ ਰਹੇ, ਬਹੁਤ ਇੰਜੋਏ ਕਰ ਰਹੇ ਜੀ। ਬਹੁਤ ਵਧੀਆ ਮੌਸਮ ਹੈ ਜੀ। ਮੈਂ ਹੁਣ ਫਰੀ ਹੋਇਆ ਸੀਗਾ ਡਰਿੰਕ ਕਰਕੇ। ਬੜੇ ਮ- ਅਹ ਆਓ ਇੱਥੋਂ ਇੰਜੋਏ ਕਰੋ, ਘੁੰਮੋ ਫਿਰੋ, ਬਹੁਤ ਵਧੀਆ ਮੌਸਮ ਹੈ। ਛੁੱਟੀਆਂ ਪਈ ਹੋਈ ਹੈ, ਕਹਿੰਦੇ ਛੁੱਟੀਆਂ।
ਮੌਸਮ ਦਾ ਬਿਲਕੁਲ ਥੋੜੀ ਛੁੱਟੀਆਂ ਤਾਂ ਹੈ ਹੀ ਹੈ। ਤਾਂ ਬਿਲਕੁਲ ਜਿੱਦਾਂ ਹੋਰ ਵੀ ਜਿਹੜੇ ਲੋਕ ਜੁੜਨਗੇ, ਕਿਉਂਕਿ ਦੇਖੋ ਮੌਸਮ ਦਾ ਮਿਜ਼ਾਜ ਚੇਂਜ ਹੋ ਰਿਹਾ ਹੈ ਸਰਬਜੋਤ, ਔਰ ਜਿਸ ਕਰਕੇ ਲੋਕ, ਕਿਉਂਕਿ ਗਰਮੀ ਦਾ ਜਿਹੜਾ ਪਿਛਲੇ ਦਿਨਾਂ ਕਹਿਰ ਦੇਖਣ ਨੂੰ ਮਿਲਿਆ, ਔਰ ਮੌਸਮ ਵਿਭਾਗ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਆਉਣ ਵਾਲੇ ਸਮੇਂ 'ਚ, ਯਾਨੀ ਕਿ ਕੱਲ ਤੋਂ, ਹਾਲਾਂਕਿ ਅੱਜ ਥੋੜੀ ਜਿਹੀ ਹਿਊਮਿਡ ਰਹਿ ਸਕਦੀ ਹੈ ਦਿਨ ਦੇ ਟਾਈਮ, ਲੇਕਿਨ ਕੱਲ ਤੋਂ ਯਾਨੀ ਉੱਨੀ ਤਰੀਕ ਦੀ ਸ਼ਾਮ ਤੋਂ ਲੈ ਕੇ ਉੱਨੀ, ਵੀਹ, ਇੱਕੀ, ਬਾਈ, ਤੇਈ ਰੇਨਫਾਲ ਦਾ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ, ਔਰ ਕਈ ਜ਼ਿਲ੍ਹਿਆਂ ਦੇ ਵਿੱਚ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ, ਯਾਨੀ ਕਿ ਚੰਡੀਗੜ੍ਹ ਦੇ ਨਾਲ ਨਾਲ ਪੰਜਾਬ ਦੇ ਜਿਹੜੇ ਸਾਊਥ ਵੈਸਟਰਨ ਪਾਰਟਸ ਹੈ।
ਹੂੰ ਜੀ ਜੀ ਹੂੰ ਹੂੰ
ਔਰ ਤੁਹਾਨੂੰ ਦੱਸ ਦਈਏ ਕਿ ਇਹ ਵੀ ਦੱਸਿਆ ਜਾ ਰਿਹਾ ਕਿ ਪੱਚੀ ਤੋਂ ਬਾਅਦ ਮੌਨਸੂਨ ਜਿਹੜਾ ਹੈ ਉਹ ਐਂਟਰ ਹੋ ਸਕਦਾ ਹੈ, ਔਰ ਇਸ ਕਰਕੇ ਲੇਕਿਨ ਇਸ ਤੋਂ ਪਹਿਲਾਂ ਹੀ ਜਿਹੜੀ ਰੇਨਫਾਲ ਹੈ ਉਹਦੀ ਐਕਟੀਵਿਟੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਜਿਸ ਕਰਕੇ ਅਬ ਜਿਹੜੇ ਲੋਕ ਨੇ, ਟੂਰਿਸਟ ਹੈ, ਕਿਉਂਕਿ ਦੇਖੋ ਛੁੱਟੀਆਂ ਦਾ ਸਮਾਂ ਹੈ ਔਰ ਛੁੱਟੀਆਂ ਦੇ ਟਾਈਮ ਸੁਖਨਾ ਲੇਕ ਤੇ ਜਾਂ ਫਿਰ ਰੌਕ ਗਾਰਡਨ ਹੈ, ਪੂਰੀ ਬੈਲਟ ਇੱਕ ਨਾਲ ਹੀ ਹੈ, ਇਸ ਕਰਕੇ ਜਿਹੜੇ ਲੋਕ ਨੇ ਉਹ ਪੂਰਾ ਇੰਜੋਏ ਵੀ ਕਰਦੇ ਨਜ਼ਰ ਆ ਰਹੇ ਨੇ, ਔਰ ਗਰਮੀ ਤੋਂ ਜਿਹੜੀ ਰਾਹਤ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਵੇਖਣ ਨੂੰ ਮਿਲੀ ਹੈ, ਜਿਸ ਕਰਕੇ ਜਿਹੜੇ ਲੋਕ ਨੇ ਉਹ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਪੂਰਾ ਦਿਨ ਇੱਥੇ ਚਹਿਲ ਪਹਿਲ ਜ਼ਰੂਰ ਦੇਖਣ ਨੂੰ ਮਿਲੇਗੀ।
ਹੂੰ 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 ਜੀ
ਹਾਲਾਂਕਿ ਅੱਜ ਬੋਟਿੰਗ ਬੰਦ ਹੈ ਕਿਉਂਕਿ ਜਿਹੜੀ ਮੀਂਹ ਪੈ ਰਿਹਾ ਸਵੇਰ ਦਾ ਹੀ, ਹੁਣ ਥੋੜਾ ਜਿਹਾ ਮੀਂਹ ਰੁਕਿਆ ਹੈ, ਲੇਕਿਨ ਹਿਊਮਿਡਿਟੀ ਥੋੜੀ ਜ਼ਿਆਦਾ ਹੋ ਚੁੱਕੀ ਹੈ।
ਹੂੰ
ਲੇਕਿਨ ਅੱਜ ਦਾ ਦਿਨ ਇਸੇ ਤਰ੍ਹਾਂ ਮੌਸਮ ਰਹਿਣ ਵਾਲਾ ਹੈ ਚੰਡੀਗੜ੍ਹ ਦੇ ਵਿੱਚ, ਔਰ ਖਾਸ ਤੌਰ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੀ ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਯਾਨੀ ਕਿ ਮੌਸਮ ਹੁਣ ਸੁਹਾਵਣਾ ਹੋਗਾ, ਟੈਂਪਰੇਚਰ 'ਚ ਕਾਫੀ ਗਿਰਾਵਟ ਦੇਖਣ ਨੂੰ ਮਿਲੀ ਹੈ, ਰਾਤ ਦੇ ਟੈਂਪਰੇਚਰ ਦੇ ਵਿੱਚ ਵੀ ਔਰ ਦਿਨ ਦੇ ਟੈਂਪਰੇਚਰ ਦੇ ਵਿੱਚ ਵੀ।
ਹੂੰ ਹਾਂ
ਜੀ।
ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤਸਵੀਰਾਂ ਤੁਸੀਂ ਸਾਨੂੰ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਰਾਜੀਵ ਸ਼ਰਮਾ ਅੰਮ੍ਰਿਤਸਰ ਤੋਂ ਲਾਈਵ ਸਾਡੇ ਨਾਲ ਜੁੜੇ ਹੋਏ ਨੇ। ਰਾਜੀਵ, ਗੁਰੂ ਦੀ ਨਗਰੀ ਅੰਮ੍ਰਿਤਸਰ 'ਚ ਮੌਸਮ ਦਾ ਮਿਜਾਜ਼ ਕਿਹੋ ਜਿਹਾ ਹੈ?
ਆ ਦੇਖੋ ਸਰਬਜੋਤ, ਪਿਛਲੇ ਦੋ ਦਿਨਾਂ ਤੋਂ ਥੋੜੀਆਂ ਹਵਾਵਾਂ ਚੱਲ ਰਹੀਆਂ ਨੇ, ਜਿਸ ਕਰਕੇ ਤਾਪਮਾਨ ਦੇ ਵਿੱਚ ਥੋੜੀ ਗਿਰਾਵਟ ਜ਼ਰੂਰ ਦਰਜ ਕੀਤੀ ਗਈ ਹੈ। ਇਸ ਵੇਲੇ ਲਗਭਗ ਸਾਢੇ ਦਸ ਵਜੇ ਦਾ ਸਮਾਂ ਹੈ ਔਰ ਥੋੜੀ ਹਵਾ ਚੱਲਣ ਕਰਕੇ ਤਾਪਮਾਨ ਇਸ ਵੇਲੇ ਤੇਤੀ ਡਿਗਰੀ ਦੇ ਆਸ-ਪਾਸ ਔਰ ਲੋਕ ਸੜਕਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਕੰਮਾਂ ਕਾਰਾਂ ਤੇ ਇਸ ਵੇਲੇ ਲੋਕਾਂ ਨੇ ਜਾਣਾ ਹੁੰਦਾ ਹੈ। ਤਾਂ ਬਰਸਾਤ ਜਿਹੜੀ ਹੈ ਉਹ ਫਿਲਹਾਲ ਅੰਮ੍ਰਿਤਸਰ ਦੇ ਵਿੱਚ ਨਹੀਂ ਹੋਈ। ਹਾਲਾਂਕਿ ਕੁਝ ਦਿਨ ਪਹਿਲਾਂ ਜ਼ਰੂਰ ਇੱਕਦਮ ਅੰਮ੍ਰਿਤਸਰ ਦੇ ਵਿੱਚ ਸ਼ਾਮ ਵੇਲੇ ਹਨੇਰਾ ਛਾਇਆ, ਉਸ ਵੇਲੇ ਤੇਜ਼ ਬਰਸਾਤ ਜਿਹੜੀ ਹੈ ਉਦੋਂ ਲੋਕਾਂ ਨੂੰ ਥੋੜੀ ਰਾਹਤ ਮਿਲੀ ਸੀ, ਪਰ ਉਸ ਤੋਂ ਬਾਅਦ ਲਗਾਤਾਰ ਤਾਪਮਾਨ ਜੋ ਹੈ ਉਹ ਵੱਧਦਾ ਜਾ ਰਿਹਾ ਸੀ, ਜਿਸ ਕਰਕੇ ਲੋਕਾਂ ਨੂੰ ਆਪਣੇ ਕੰਮਾਂ ਕਾਰਾਂ ਤੇ ਜਾਣ ਦੇ ਲਈ ਔਰ ਲੋਕਾਂ ਨੂੰ ਮਜਬੂਰਨ ਆਪਣੇ ਘਰਾਂ ਦੇ ਵਿੱਚ ਰਹਿਣਾ ਪੈ ਰਿਹਾ ਸੀ। ਔਰ ਜੇਕਰ ਗੱਲ ਕੀਤੀ ਜਾਵੇ, ਇੱਕ ਪਾਸੇ ਬਿਜਲੀ ਦੇ ਜਿਹੜੇ ਕੱਟ ਨੇ ਲੰਬੇ ਉਹ ਵੀ ਲੱਗੇ, ਜਿਸ ਕਰਕੇ ਲੋਕਾਂ ਦੀ ਪਰੇਸ਼ਾਨੀ ਜਿਹੜੀ ਹੈ ਉਹ ਵੱਧਦੀ ਹੋਈ ਨਜ਼ਰ ਆਈ। ਪਰ ਹੁਣ ਜੇਕਰ ਬਰਸਾਤ ਹੁੰਦੀ ਹੈ ਤਾਂ ਫਿਰ ਤਾਪਮਾਨ ਦੇ ਵਿੱਚ ਗਿਰਾਵਟ ਜਿਹੜੀ ਹੈ ਉਹ ਜ਼ਰੂਰ ਆਏਗੀ, ਪਰ ਇਸ ਵੇਲੇ ਕਿਤੇ ਨਾ ਕਿਤੇ ਜਿਹੜੀ ਥੋੜੀ ਬਹੁਤ ਹਵਾ ਚੱਲ ਰਹੀ ਹੈ ਉਸ ਕਰਕੇ ਜ਼ਰੂਰ ਲੋਕਾਂ ਨੂੰ ਗਰਮੀ ਤੋਂ ਥੋੜੀ ਨਿਜਾਤ ਮਿਲੀ ਹੈ। ਪਰ ਪਿਛਲੇ ਜੇਕਰ ਮੈਂ ਦੋ ਤਿੰਨ ਦਿਨ ਤੋਂ ਪਹਿਲਾਂ ਦੀ ਗੱਲ ਕਰਾਂ ਤਾਂ ਤਾਪਮਾਨ ਬਹੁਤ ਉੱਪਰ ਗਿਆ ਸੀ, ਜਿਸ ਕਰਕੇ ਬਹੁਤ ਜ਼ਿਆਦਾ ਗਰਮੀ ਹੋਈ ਲੋਕਾਂ ਨੂੰ। ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਪਹਿਲਾਂ ਵੀ ਇੱਕ ਪਾਸੇ ਤਾਂ ਗਰਮੀ ਦਾ ਕਹਿਰ ਔਰ ਦੂਸਰੇ ਪਾਸੇ ਜਦੋਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਤਾਂ ਕਈ ਵਾਰ ਜਿਹੜੇ ਬਿਜਲੀ ਦੇ ਟਰਾਂਸਫਾਰਮਰ ਨੇ ਉਹ ਵੀ ਜਵਾਬ ਦੇ ਜਾਂਦੇ ਨੇ, ਯਾਨੀ ਕਿ ਕਦੇ ਟਰਾਂਸਫਾਰਮਰ ਸੜ ਗਿਆ ਜਾਂ ਗਰਮੀ ਕਰਕੇ ਕੋਈ ਹੋਰ ਫਾਲਟ ਪੈ ਗਿਆ, ਤਾਂ ਜਦੋਂ ਬਿਜਲੀ ਨਾ ਆਵੇ ਤਾਂ ਲੋਕਾਂ ਦੀਆਂ ਮੁਸੀਬਤਾਂ ਜਿਹੜੀਆਂ ਨੇ ਉਹ ਹੋਰ ਵੱਧਦੀਆਂ ਨੇ।
ਹੂੰ
ਪਰ ਅੱਜ ਦੀ ਮੈਂ ਗੱਲ ਕਰਾਂ ਤਾਂ ਮੌਸਮ ਥੋੜਾ ਜਿਹਾ ਜ਼ਰੂਰ ਬਦਲਿਆ ਹੋਇਆ ਨਜ਼ਰ ਆ ਰਿਹਾ, ਪਰ ਹੁਣ ਲੋਕਾਂ ਨੂੰ ਇੰਤਜ਼ਾਰ ਹੈ ਕਿ ਬਰਸਾਤ ਕਦੋਂ ਹੁੰਦੀ ਹੈ।
ਜੀ ਰਾਜੀਵ।
ਦੂਜੇ ਪਾਸੇ ਇੰਨੀ ਗਰਮੀ ਦੇ ਵਿੱਚ ਜਿੱਥੇ ਪੁਲਿਸ ਮੁਲਾਜ਼ਮ ਡਿਊਟੀ ਕਰਦੇ ਨੇ ਤਾਂ ਉਹਨਾਂ ਦੇ ਲਈ ਵੀ ਛੋਟੇ-ਛੋਟੇ ਜਿਹੜੇ ਟੈਂਟ ਨੇ ਉਹ ਚੌਂਕਾਂ ਦੇ ਵਿੱਚ ਪੁਲਿਸ ਵੱਲੋਂ ਲਗਾਏ ਗਏ ਨੇ ਤਾਂ ਕਿ ਗਰਮੀ ਤੋਂ ਉਹਨਾਂ ਨੂੰ ਵੀ ਬਚਾਇਆ ਜਾ ਸਕੇ।
ਹੂੰ
ਤਾਂ ਫਿਲਹਾਲ ਹਵਾ ਜ਼ਰੂਰ ਅੰਮ੍ਰਿਤਸਰ ਦੇ ਵਿੱਚ ਚੱਲ ਰਹੀ ਹੈ, ਪਰ ਹੁਣ ਇੰਤਜ਼ਾਰ ਅੰਮ੍ਰਿਤਸਰ ਦੇ ਲੋਕ ਕਰ ਰਹੇ ਨੇ ਕਿ ਕਦੋਂ ਬਾਰਿਸ਼ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਵਿੱਚ ਹੋਏਗੀ, ਜਿਸ ਕਰਕੇ ਸ਼ਹਿਰੀਆਂ ਨੂੰ ਔਰ ਜਿਹੜੇ ਪੇਂਡੂ ਖੇਤਰਾਂ ਦੇ ਵਿੱਚ ਕਿਸਾਨਾਂ ਨੂੰ ਵੀ ਉਸ ਦਾ ਜਿਹੜਾ ਲਾਭ ਹੈ ਉਹ ਮਿਲੇਗਾ।
ਹੂੰ ਹੂੰ
ਜੀ ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਤਮਾਮ ਜਾਣਕਾਰੀ ਦੇਣ ਲਈ ਤੇ ਕਿਸ ਤਰੀਕੇ ਨਾਲ ਮੀਂਹ ਲਗਾਤਾਰ ਦੋ ਦਿਨਾਂ ਦਾ ਪੈ ਰਿਹਾ ਹੈ ਹੌਲੀ ਹੌਲੀ ਕਰਕੇ, ਪਰ ਜਿਸ ਦੇ ਨਾਲ ਟੈਂਪਰੇਚਰ 'ਚ ਤਕਰੀਬਨ ਸੱਤ ਡਿਗਰੀ ਦੀ ਗਿਰਾਵਟ ਜ਼ਰੂਰ ਦਰਜ ਕੀਤੀ ਗਈ ਕਿਉਂਕਿ ਅੱਤ ਦੀ ਗਰਮੀ ਪੈ ਰਹੀ ਸੀ।